ਇੱਕ Pand Raaj ਕੀ ਹੁੰਦਾ?
Pand Raaj ਹੁੰਦਾ ਜਿੱਥੇ ਜਿਹੜਾ ਪਿੰਡ ਨਾਲ ਜੁੜਿਆ ਹੈ ਨਾ, ਪੰਡੂ ਤੁਹਾਡੇ ਨੂੰ ਔਕੜ ਉੱਥੇ ਸਰੀਰ ਨਾਲ ਜੁੜਿਆ ਉਹ ਪੰਡ ਹੁੰਦਾ, ਜਿਹਦੇ ਤਿੰਨਾਂ ਗੁਣਾਂ ਦੀ ਪੰਡ ਚੱਕੀ ਹੋਵੇ, ਮਾਇਆਧਾਰੀ
ਅੱਛਾ।
ਜੋ ਕਿੱਥੇ ਕਮਾਉਂਦਾ ਦਿਮਾਗ 'ਚ, ਇਹਨੂੰ ਪਰਬਤ ਕਿਹਾ। ਜੋਗੀ ਸਮਾਧੀ ਕਿੱਥੇ ਲਾਉਂਦੇ? ਤ੍ਰਿਕੁਟੀ 'ਚ। Pand ਰਾਜਾ ਜੋ ਕਮਾਵਾ ਕਹਿ ਕੇ ਤ੍ਰਿਕੁਟੀ ਵੱਲੋਂ ਇਸ਼ਾਰਾ ਕੀਤਾ, ਸਪਸ਼ਟ ਐਡਰੈਸ ਕਰਤਾ ਤ੍ਰਿਕੁਟੀ ਦਾ। ਜੋਗੀ ਕਿੱਥੇ ਸਮਾਧੀ ਲਾਉਂਦੇ ਨੇ ਫੇਰ?
2 ਮਿੰਟ। Pand Raaj ਜਿਹੜਾ ਹੈ, ਪੰਡ ਤਾਂ ਸਾਡੀ ਚੱਕੀ ਹੋਈ ਜੀਵਾਤਮਾ ਨੇ, ਜੋ ਪੰਡ ਹੈ ਆਪਣਾ ਮਿੱਟੀ ਦੀ ਪੰਡ ਹੈ, ਉਹਦਾ ਜੋ ਰਾਜਾ ਹੈ Pand Raaj, ਉਹ ਜੀਵਾਤਮਾ ਅੰਤਰਾਤਮਾ ਉਹੀ ਹੈ Pand Raaj,
ਹਾਂ ਹਾਂ, ਆਓ ਮਨ,
ਮਨ ਜਿਹਨੂੰ ਕਹਿੰਦੇ ਆ।
ਹਾਂ,
ਤੇ ਮਨ ਜਿਹੜਾ ਹੈ ਤ੍ਰਿਕੁਟੀ ਵਿੱਚ ਜੋਗ ਕਮਾਉਂਦਾ।
ਜੋ ਤ੍ਰਿਕੁਟੀ 'ਚ ਕਮਾਉਂਦੇ ਜੋਗੀ, ਹੋਰ ਕਿੱਥੇ ਕਮਾਉਂਦੇ ਨੇ? ਤ੍ਰਿਕੁਟੀ 'ਚ ਰੋਕਦੇ ਨੇ ਇਹਨੂੰ, ਸੁਰਤ ਨੂੰ। ਤ੍ਰਿਕੁਟੀ ਨੂੰ ਦਸ ਦਵਾਰ ਮੰਨਦੇ ਨੇ ਇਹ।
ਅੱਛਾ, ਇਹ ਜੋਗੀਆਂ ਦੇ ਲੈਵਲ ਤੇ ਗੱਲ ਕੀਤੀ ਹੈ,
ਉਹ ਜੋਗੀਆਂ ਦੇ ਲੈਵਲ ਤੇ ਨਹੀਂ ਗੱਲ ਕੀਤੀ, ਐਡਰੈਸ ਦੱਸਿਆ।
ਐਡਰੈਸ ਦੱਸਿਆ। ਠੀਕ ਹੈ, ਠੀਕ ਹੈ, ਠੀਕ ਹੈ। Hemkunt ਪਰਬਤ ਹੈ ਜਾਂ ਸੱਤ SIngh, ਸੱਤ ਦੁਆਰੇ ਜਿੱਥੇ ਨੇ ਸੋਭੇ,
ਹਾਂ, ਸੱਤ ਦੁਆਰਿਆਂ ਦਾ SIngh ਹੈ ਜਿੱਥੇ,
ਸੱਤ ਦੁਆਰਿਆਂ ਦਾ SIngh ਹੈ ਸੱਤ SIngh। ਹਾਂਜੀ,
ਸੱਤ ਸੁਰਾਖ ਨੇ ਉਹ SIngh ਦੇ ਵਿੱਚ। ਅੱਛਾ, ਰਹਿਣਾ ਜਿਹੜਾ SIngh 'ਚ ਸੱਤ ਸੁਰਾਖ ਨੇ, ਸੁਰਾਖ ਦੁਆਰੇ ਹੀ ਨੇ,
ਦੁਆਰ ਹੀ ਨੇ। ਠੀਕ ਹੈ।
ਸੱਤ ਛੇਦ ਨੇ ਇਹਦੇ ਵਿੱਚ।
ਇੱਕ ਬਾਬਾ, ਇੱਕ ਇਹ ਤੇ ਨਾ ਸਵਾਲ ਹੋਰ ਕਿਸੇ ਨੇ ਪੁੱਛਿਆ ਸੀ ਮੈਨੂੰ ਕਿ ਸਾਡੇ ਸਰੀਰ ਵਿੱਚ ਤਾਂ ਸੁਰਾਖ ਤਾਂ ਕਿੰਨੇ ਹੀ ਨੇ, ਪਸੀਨੇ ਦੇ ਸੁਰਾਖ ਵੀ ਹੈਗੇ ਨੇ।
ਉਹ ਸੁਰਾਖ ਨਹੀਂ ਹੈ, ਉਹ ਪਸੀਨੇ ਵਾਲੇ ਸੁਰਾਖ ਨਹੀਂ ਹੁੰਦੇ, ਉਹ ਇਹੋ ਜਿਹੇ ਸੁਰਾਖ ਨਹੀਂ ਜਿਹੇ ਜਿਹੇ ਸੁਰਾਖ ਨੇ। ਜਦੋਂ ਸਰੀਰ ਨੂੰ ਆਪਾਂ ਸਾੜ ਦਿੰਦੇ ਹਾਂ ਨਾ, ਜਿਹੜੀ ਖੋਪੜੀ ਆਉਂਦੀ ਹੈ ਉਹਦੇ ਵਿੱਚ ਸੁਰਾਖ ਹੁੰਦੇ ਨੇ ਇਹ ਸੱਤ।
ਠੀਕ ਹੈ ਜੀ,
ਨੱਕ ਦੇ ਵੀ ਸੁਰਾਖ ਉਹ 'ਚ ਮੌਜੂਦ ਹੁੰਦੇ ਨੇ, ਅੱਖਾਂ ਦੇ ਵੀ ਹੁੰਦੇ ਨੇ, ਕੰਨਾਂ ਦੇ ਵੀ ਹੁੰਦੇ ਨੇ।
ਬਿਲਕੁਲ ਹੁੰਦੇ ਨੇ। ਠੀਕ ਹੈ ਜੀ।
ਉਹ ਤਾਂ ਚਮੜੇ ਮਾਸ ਦੇ ਵਿੱਚ ਸੁਰਾਖ ਨੇ ਫਿਰ।
ਉਹ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਇਹ ਉਹਨਾਂ ਸੁਰਾਖ ਦੀ ਗੱਲ ਕੀਤੀ ਜਿਹਦਾ ਹੱਡੀਆਂ ਨਾਲ ਪਿੰਜਰੇ, ਅੰਦਰਲੇ ਪਿੰਜਰੇ ਨਾਲ ਸੰਬੰਧ ਹੈ।
ਹਾਂ
ਬਾਹਰ ਤਾਂ ਰਕਤ ਬੂੰਦ ਦਾ ਘਰ ਹੈ।
ਹਾਂ, Pand Raaj ਜਿਹੜਾ ਆਮ ਪ੍ਰਚਾਰਿਆ ਜਾਂਦਾ ਹੈ, Pandvas ਨਾਲ ਰਿਲੇਟਡ ਗੱਲ ਹੈ।
ਹਾਂ, Pandvas ਨੇ ਜੋਗ ਨਹੀਂ ਕਮਾਇਆ, ਉਹ ਤਾਂ ਕ੍ਰਿਸ਼ਨ ਦੇ ਚੇਲੇ ਨੇ।
ਅੱਛਾ,
ਉਹ ਜੋਗੀ ਕਿੱਥੇ ਨੇ?
ਨਹੀਂ, Pand Raaj Pandvas ਦਾ ਬਾਪੂ ਜਿਹੜਾ ਪਾਂਡੂ।
ਉਹ ਤਾਂ ਗਿਆ ਹੀ ਨਹੀਂ ਜੋਗ ਕਮਾਉਣ ਕਿਤੇ। ਉਹ Hemkunt ਕਦ ਗਿਆ?
ਉਹ ਤਾਂ Pandv ਬਾਅਦ ਚ ਗਏ ਸੀਗੇ ਬਰਫ਼ ਚ, ਉਹ ਵੀ ਜੋਗ ਨਹੀਂ ਸੀ ਕਮਾਇਆ। ਕ੍ਰਿਸ਼ਨ ਦੇ ਚੇਲੇ ਜੋਗੀ ਸੀ ਹੁਣ, ਕ੍ਰਿਸ਼ਨ ਰਾਜਾ ਜੋਗੀ, ਜੋਗੀ ਸ਼ਿਵ ਜੀ ਦੇ ਭਗਤ ਨੇ, ਉਹਨਾਂ ਦੇ ਜਟਾਂ ਹੁੰਦੀਆਂ ਨੇ।
ਅੱਛਾ। ਹਾਂ ਹਾਂ, ਠੀਕ ਹੈ।
ਆਹੋ, Pand Raaj ਇਹਦਾ ਨਾਂ ਜਿਹੜਾ ਪਿੰਡ ਨਾਲ ਜੁੜਿਆ ਹੋਇਆ, ਪਿੰਡ ਪਿੰਡ ਨਹੀਂ ਹੈ ਜੀਓ ਪਿੰਡ ਸਭ ਤੇਰਾ,
ਹਾਂ ਹਾਂ, ਠੀਕ ਹੈ।
ਪਿੰਡ ਸਰੀਰ ਹੈ ਮਿੱਟੀ ਦਾ।
ਠੀਕ ਠੀਕ, ਜਿਹੜਾ ਕਹਿ ਰਿਹਾ ਬੰਨ ਉਠਾਈ ਪੋਟਲੀ।
ਹਾਂ, ਤ੍ਰੈ ਗੁਣਾਂ ਦੀ ਪੰਡ ਉਤਾਰੇ, ਪੰਡਤ ਸੋ ਜੋ ਤ੍ਰੈ ਗੁਣਾਂ ਦੀ ਪੰਡ ਉਤਾਰੇ।
ਠੀਕ ਹੈ, ਠੀਕ ਹੈ।
ਹਾਂ।
ਚਲੋ ਠੀਕ ਹੈ।